ਮੁਖਸਰ ਪੁਲਿਸ ਦੀ ਟੀਮ ਸੀਆਈਏ ਮਲੋਟ ਵੱਲੋਂ ਦੋ ਅਕਿਊਜ਼ ਨੂੰ ਅਰੈਸਟ ਕਰਕੇ ਦੋ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ ਆਪਰੇਸ਼ਨਲੀ ਇਸ ਮੈਟਰ ਤੇ ਟੀਮ ਸੀਆਈਏ ਨੇ ਵੈਰੀਫਾਇਬਲ ਤੇ ਸਪੈਸਿਫਿਕ ਇਨਪੁਟ ਤੇ ਬੇਸਤੇ ਐਕਸ਼ਨ ਕੀਤਾ ਸੀ ਇਹ ਬੀਫ ਚੇਸ ਦੇ ਬਾਅਦ ਦੋਨੋਂ ਨੂੰ ਐਪਰੀਹੈਂਡ ਕੀਤਾ ਗਿਆ ਤੋਂ ਇਸ ਚ ਇੱਕ ਗੱਡੀ ਦੀ ਰਿਕਵਰੀ ਹੋਈ ਹੈ ਦੋ ਵੈਪਨਸ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ-ਨਾਲ ਜੋ ਹੈਗੀ ਹੈ ਇਸ ਚ ਟੋਟਲ

बेस्ड ऑन देयर राइवलरी और जो इन्हों का एक आपस रंजिश बाजी सी तो उसकी तफ्तीश से आगे मुकम्मल कार्रवाई करते हुए एक और भी परचा रजिस्टर किया गया हैगा वो मलोट पर्चा एक रजिस्टर होया है तो उसकी तफ्तीश से फरदर डेवलप की जा रही है लिट्स तो इस एक्शन से पुलिस ने जो सिलेक्टिव टारगेटिंग जो है उसको अवर्ट कर लिया तो इट मे बी द केस कि इस जो सिलेक्टिव टारगेटिंग करनी सी कोई मर्डर हो सकता सी कोई भी एक ਕ੍ਰਾਈਮ ਸੈਂਸੇਸ਼ਨਲ ਉਹਨੂੰ ਕੀਤਾ ਜਾ ਸਕਦਾ ਸੀ ਉਸ ਨੂੰ ਬਚਾਓ ਇਸ ਆਪਰੇਸ਼ਨ ਤੇ ਹੋਇਆ ਹੈ ਤਾਂ ਮੈਂ ਤੁਹਾਡੇ ਰਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਕੋਈ ਵੀ ਸਸਪੈਕਟ ਯਾ ਸਸਪੀਸ਼ੀਅਸ ਐਕਟੀਵਿਟੀ ਏਰੀਆ 'ਚ ਹੁੰਦੀ ਹੈਗੀ ਉਸ ਦੇ ਬਾਰੇ ਮਤਲਬ ਪੂਰਾ ਫੂਲ ਪ੍ਰੂਫ ਤਰੀਕੇ ਤੇ ਉਸ ਨੂੰ ਵੈਰੀਫਾਈ ਕਰਕੇ ਪੁਲਿਸ ਨੂੰ ਦੱਸਿਆ ਜਾਏ ਤਾਂ ਕਿ ਪੁਲਿਸ ਉਸੇ ਤੁਰੰਤ ਕਾਰਵਾਈ ਕਰ ਸਕੇ ਤਾਂ ਇਸ ਤੇ ਲੋਕਾਂ ਦਾ ਅਹਿਮ ਰੋਲ ਹੈ ਕੋਈ ਵੀ ਇੱਕ ਸ਼ੱਕੀ ਗੱਲ ਸਾਹਮਣੇ ਆਂਦੀ ਹੈ ਤਾਂ ਉਸ ਚੀਜ਼ ਦੇ ਨੋਟਿਸ ਲੈ ਕੇ ਇੱਕ ਡਿਸਕ੍ਰੀਟ ਤੇ ਅਨੋਨਿਮਸ ਤਰੀਕੇ ਤੇ ਪੁਲਿਸ ਨੂੰ ਦੱਸਿਆ ਜਾ ਸਕਦਾ ਹੈ ਉਸ ਦੀ ਆਇਡੈਂਟੀਟੀ ਜਾਂ ਉਸ ਦੀ ਡਿਟੇਲਸ ਜੋ ਹੈਗੇ ਸੀ ਕੋਈ ਰਿਵੀਲ ਨਹੀਂ ਕਰਦੇ ਆ। ਤੋਂ ਐਂਟੀ ਕ੍ਰਿਮੀਨਲ ਫਰੰਟ ਤੇ ਐਂਟੀ ਗੈਂਗਸਟਰ ਫਰੰਟ ਤੇ ਐਂਟੀ ਸੋਸ਼ਲ ਫਰੰਟ ਤੇ ਜੋ ਕੋਈ ਇਸ ਤਰ੍ਹਾਂ ਦੇ ਕੋਈ 엘ਿਮੈਂਟਸ ਜੋ ਖਰਾਬ ਏਰੀਆ ਦੇ ਪੀਸ ਔਰ ਹਾਰਮਨੀ ਨੂੰ ਖਰਾਬ ਕਰ ਰਿਹਾ ਇਸ ਮਾਹੌਲ ਤੇ ਜਾਂ ਕੋਸ਼ਿਸ਼ ਕਰ ਰਿਹਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜੋ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਕੀਤੀ ਜਾਏਗੀ। ਤੋਂ ਆਈ ਕਮੈਂਡ ਮਾਈ ਟੀਮ ਕਿ ਉਹਨਾਂ ਨੇ ਇੱਕ ਸ਼ਾਰਟ ਇੰਟਰਵਲ ਤੇ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ते इस ऑपरेशनली चंगा काम ਕੀਤਾ ਹੈਗਾ ਤੇ ਫਰਦਰ ਜੋ ਵੀ ਤਫਤੀਸ਼ ਤੇ ਗਲ ਸਾਹਮਣੇ ਆਏਗੀ ਲਿੰਕੇਜਸ ਦੀ ਉਸ ਤੇ ਵੀ ਅੱਗੇ ਕਾਰਵਾਈ ਹੋਏਗੀ ਸਰ ਇਹ ਕਿੱਥੋਂ ਲੈ ਕੇ ਆ ਰਹੇ ਸੀ ਵੈਪਨਸ ਵਗੈਰਾ ਤੇ ਕਿੱਥੇ ਜਾ ਰਹੇ ਸੀ ਇਹ ਇਸ ਚ ਇੱਕ ਜੋ ਤਫਤੀਸ਼ ਤੇ ਇਨੀਸ਼ੀਅਲ ਗਲ ਆਈ ਹੈ ਕਿ ਯੂਪੀ ਤੋਂ ਇੱਕ ਵੈਪਨ ਇਹਨਾਂ ਨੇ ਪ੍ਰੋਕਿਊਰ ਤੇ ਚਾਰ ਇਸਤੇ ਕਟਰੀ ਦੀ ਰਿਕਵਰੀ ਹੋਈ ਹੈਗੀ ਪਹਿਲਾਂ ਉਹ ਜਿਹੜਾ ਪੋਰਟਲ ਇਹਨਾਂ ਤੇ ਦੋ ਦੋ ਪਰਚੇ ਹੈਗੇ ਇੱਕ 307 ਇੱਕ ਦੋ 307 ਦੇ ਪਰਚੇ ਇੱਕ ਦੂਸਰੇ ਚ ਐਨਡੀਪੀਐਸ ਦੇ ਵੀ ਪਰਚੇ ਹੈਗੇ ਇਹ ਬੜੀ ਜਿਹੀ ਇਹ ოਪਰੇਸ਼ਨਲ ਡਿਟੇਲ ਤੋਂ ਤੁਹਾਨੂੰ ਜਿਆਦਾ ਨਹੀਂ ਦੱਸ ਸਕਦੇ ਬਟ ਲੰਬੀ ਦੇ ਏਰੀਆ ਦੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਆਸਤੇ ਬਰੀਫ ਚੇਜ਼ ਹੀ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਸੀ दिल्ली क्राइम नेशनल न्यूज़ नजर सब पर